ਦੇ ਦਿਓ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਤਾਂ ਬਰਬਾਦ ਹੋ ਗਿਆ ਵਾ। ਮੇਰਾ ਇੱਕੋ ਬੱਚਾ ਤਾ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ। ਚਲੋ ਜੀ, ਸਾਨੂੰ ਬਰਬਾਦ ਕਰ ਗਏ। ਅਸੀਂ ਇਹ ਸੋਚਦੇ ਵੀ ਦੁਬਾਰਾ ਇਹ ਕਿਸੇ ਨਾਲ ਕਿਸੇ ਦੇ ਮਾਂ ਦਾ ਸੁਹਾਗ ਨਾ ਉਜੜੇ। ਇਹ ਮੇਰੀ ਬੇਨਤੀ ਹੈ ਤੁਹਾਡੇ ਮੀਡੀਆ ਵਾਲਿਆਂ ਦੇ ਸਾਹਮਣੇ ਜੀ। ਹਾਂ ਜੀ।
ਭਾਜੀ, ਇਹ 2019 ਦਾ ਭਰਤੀ ਹੈ। ਉਹ ਰੇਡ ਕਵਲਰੀ ਨਾਲ ਸੰਬੰਧ ਰੱਖਦਾ ਆ। ਰੇਡ ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਜੋ ਡੋਡਾ ਡਿਸਟ੍ਰਿਕਟ ਦੇ ਵਿੱਚ।
ਹਾਂਜੀ।
ਅਤੇ ਉੱਥੇ 4RR ਹੈ। ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਖਬਰ ਮਿਲੀ ਹੈ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ। ਅਤੇ ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ ਵਿਆਹ?
ਇਹਨਾਂ ਦਾ 28 ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਅਤੇ ਮੇਰੇ ਤੇ ਬਸ ਇੱਕ ਲੜਕਾ ਸੀ ਬਸ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਫਾਦਰ, ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ।
ਹਾਂਜੀ, ਇਹ ਵੀ ਫਾਦਰ ਵੀ SM retire ਹੋਏ ਨੇ, ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੂਬੇਦਾਰ ਰਿਟਾਇਰ ਹੋਏ ਆ, ਮੈਂ ਵੀ ਔਨ ਸਰਵਿਸ ਹੀ ਹਾਂ ਭਾਜੀ।
ਤੁਸੀਂ ਵੀ ਆਰਮੀ ਦੇ ਵਿੱਚ ਹੋ?
ਹਾਂਜੀ ਭਾਜੀ।
ਅੱਛਾ, ਕਦੋਂ ਤੱਕ ਸੰਸਕਾਰ, ਬੋਡੀ ਕਦੋਂ ਤੱਕ ਆ ਜਾਵੇਗੀ?
ਭਾਜੀ, ਹਜੇ ਤੱਕ ਜਿੰਨੀ ਵੀ ਇਹਦੀ ਯੂਨਿਟ ਵਿੱਚ ਗੱਲ ਹੋਈ ਆ, ਉਹ ਕਹਿ ਰਹੇ ਨੇ ਵੀ ਕੱਲ੍ਹ ਤੱਕ ਆ ਜਾਣਗੇ। ਬਾਕੀ ਆਉਣ ਦਾ ਜੋ ਵੀ ਕੁਛ ਹੋਏਗਾ ਉਹ ਕੱਲ੍ਹ ਪਤਾ ਲੱਗੇਗਾ ਭਾਜੀ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ, ਕੋਈ ਰੋਪੜ ਪ੍ਰਸ਼ਾਸਨ ਵੱਲੋਂ?
ਹਜੇ ਤੱਕ ਭਾਜੀ ਕੋਈ ਨਹੀਂ ਆਇਆ ਹਜੇ ਤੱਕ ਅਸੀਂ, ਕਿਉਂਕਿ ਸਾਨੂੰ ਵੀ 4 ਵਜੇ ਦੇ ਆਸ-ਪਾਸ ਹੀ ਪਤਾ ਲੱਗਿਆ ਵੀ ਅਸੀਂ।
ਠੀਕ ਹੈ।
ਹਾਂਜੀ।
ਸਿੰਘ ਦਾ ਵੀ ਜਦ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ। ਹਾਂਜੀ।
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ, ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ੍ਹ ਨੂੰ ਕਿਸੇ ਦਾ, ਤਾਂ ਕਿ ਕੱਲ੍ਹ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਹੋਰ ਬੇਘਰ।
ਇਹ ਖਬਰ ਠੋਕ ਕੇ ਲਾਣੀ ਤੁਸੀਂ।
ਅੱਛਾ ਅੰਕਲ, ਕਿਹੜੀ ਬਟਾਲੀਅਨ ਕਿਹੜੀ ਸੀ ਤੁਹਾਡੇ?
8 ਕਵੈਲਰੀ ਹੈ, ਆਰਮਡ ਕੋਰ ਕੀ ਹੈ, ਆਰਮਡ ਦੀ 8 ਕਵੈਲਰੀ ਹੈ।
8 ਕਵੈਲਰੀ ਆਰਮਡ ਦੀ।
ਹਾਂਜੀ।
ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ ਪਤਾ ਕਿੰਨੇ ਵਜੇ ਲੱਗਿਆ ਵੀ ਇਹ ਹਾਦਸਾ ਹੋ ਗਿਆ ਜੀ?
ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ, ਉਹ ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ, ਜਦੋਂ 2-4 ਸਾਲ ਦਾ ਤਾਂ, ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ। ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ RR 'ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ, ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ?
ਇਕੱਲਾ ਹੀ ਇਕੱਲਾ ਜੀ। ਉਹਦੇ 28 ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ
ਅੱਛਾ, ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਵੀ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। 72 ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਦਾ ਜੀ।
ਠੀਕ ਆ।
ਕਿਉਂਕਿ ਹਾਂ ਜੀ ਤਾਂ ਲੇਕਿਨ ਮੇਰੀ ਇੱਕ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤਾਂ ਕਿ ਕੱਲ੍ਹ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ, ਜਿਨ੍ਹਾਂ ਦੀ ਪੋਸਟਿੰਗ ਸਾਡੇ ਟਾਈਮ ਨਾਲ ਨਿਕਲ ਗਈ ਹੈ। ਅਗਰ ਕਿਸੇ ਮੀਡੀਆ ਵਾਲੇ 'ਚ ਜਾਂ ਕਿਸੇ ਅਫਸਰ 'ਚ ਦਮ ਹੈ ਤਾਂ ਉਹ ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਤੁਸੀਂ ਅੱਜ 6 ਮਹੀਨੇ ਬੱਚਾ ਕਿਉਂ ਤੁਸੀਂ ਰੋਕਿਆ ਹੈ?
ਠੀਕ ਹੈ।
ਹਾਂ।